ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਆਪਾਂ ਤੁਹਾਨੂੰ ਜਿਹੜੀ ਦੱਸ ਰਹੇ ਹਾਂ, ਤੁਹਾਡੇ ਵਾਸਤੇ ਬਹੁਤ ਹੀ ਫਾਇਦੇ ਦੀ ਗੱਲ ਆ। ਜਿਹੜੀਆਂ ਘਰ ਬੈਠੀਆਂ ਬੀਬੀਆਂ, ਉਹ ਘਰ ਬੈਠੇ ਹੀ ਪੈਸੇ ਕਮਾ ਸਕਦੀਆਂ। ਉਹ ਕਿਸ ਤਰ੍ਹਾਂ ਤੁਸੀਂ ਕਮਾ ਸਕਦੇ ਆ, ਉਹਦੀ ਜਾਣਕਾਰੀ ਅੱਜ ਮੈਂ ਤੁਹਾਨੂੰ ਦੇਣ ਲੱਗੀ ਹਾਂ। ਵੀ ਤੁਸੀਂ ਇੱਕ ਫੋਰਮ ਭਰਨਾ ਹੈ। ਫੋਰਮ ਭਰ ਕੇ ਤੇ ਤੁਸੀਂ ਇਹ ਜਿਹੜੀਆਂ ਆਪਣੀਆਂ ਘਰ ਬੈਠੀਆਂ ਬੀਬੀਆਂ, ਉਹ ਸਿਲਾਈ ਦਾ ਕੰਮ ਕਰ ਸਕਦੀਆਂ। ਜਿਹੜਾ ਭਗਵੰਤ ਮਾਨ ਆ, ਉਹਨੇ ਇੱਕ ਸਕੀਮ ਕੱਢੀ ਆ, ਤੁਸੀਂ ਵੀ ਉਸ ਸਕੀਮ ਦਾ ਬਹੁਤ ਵਧੀਆ ਫਾਇਦਾ ਲੈ ਸਕਦੇ ਆ। ਜੋ ਬੀਬੀਆਂ ਘਰ ਵਿੱਚ ਬੈਠੀਆਂ ਸਿਲਾਈ ਕਰਦੀਆਂ ਹਨ, ਉਹਨਾਂ ਵਾਸਤੇ ਸਰਕਾਰੀ ਕੰਮ ਆ ਇਹ। ਤੁਸੀਂ 35 ਤੋਂ 40 ਹਜ਼ਾਰ ਤੱਕ ਤੁਸੀਂ ਜਿਹੜੇ ਪੈਸੇ ਆ, ਘਰ ਬੈਠੇ ਰੁਪਈਏ ਤੁਸੀਂ ਕਮਾ ਸਕਦੇ ਹੋ। ਨਾਲੇ ਘਰ ਦੇ ਘਰੇ ਤੇ ਨਾਲੇ ਤੁਸੀਂ ਇਹ ਕਮਾਈ ਕਰ ਸਕਦੇ ਹੋ। ਜਿਹੜੇ ਇਹ ਤੁਸੀਂ ਵੀਡੀਓ ਤੋਂ ਐਂਡ ਤੱਕ ਬਣੇ ਰਹਿਣਾ, ਮੈਂ ਐਂਡ ਤੇ ਤੁਹਾਨੂੰ ਦੱਸੂੰਗੀ ਜਿਹੜੇ ਇਹ ਫੋਰਮ ਆ, ਤੁਸੀਂ ਇਹ ਕਿੱਥੋਂ ਭਰਨੇ ਆ ਤੇ ਕਿੱਥੋਂ ਤੁਸੀਂ ਇਹ ਭਰ ਕੇ ਤੇ ਇਹਦਾ ਤੁਸੀਂ ਲਾਭ ਉਠਾ ਸਕਦੇ ਹੋ। ਇਹ ਜਿਵੇਂ ਸਕੂਲ ਦੀਆਂ ਵਰਦੀਆਂ, ਜਿਵੇਂ ਹੁਣ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਤਾਂ ਤੁਸੀਂ ਸਟਿਚ ਕਰਨੀਆਂ ਹੀ ਕਰਨੀਆਂ, ਜਿਹੜੀਆਂ ਪ੍ਰਾਈਵੇਟ ਸਕੂਲ ਆ ਉਹ ਵੀ ਹੁਣ ਇਹ ਕੰਮ ਕਰਨ ਲੱਗ ਪਏ, ਕਿਉਂਕਿ ਜਿਹੜੀਆਂ ਬੱਚਿਆਂ ਦੀਆਂ ਡਰੈਸਾਂ ਉਹ ਬਣਾਉਣੀਆਂ ਬਹੁਤ ਹੀ ਸੌਖੀਆਂ ਤੇ ਕਟਾਈ ਉਹਨਾਂ ਨੇ ਤੁਹਾਨੂੰ ਕਰਕੇ ਦੇਣੀ ਹੈ, ਤੁਸੀਂ ਕਟਾਈ ਵੀ ਨਹੀਂ ਕਰਨੀ, ਸਾਰਾ ਕੁਛ ਤੁਹਾਨੂੰ ਉਹਨਾਂ ਨੇ ਦੇਣਾ ਹੈ ਸਰਕਾਰੀ ਸਕੂਲ ਵਾਲਿਆਂ ਨੇ। ਜਿਵੇਂ ਸਰਕਾਰੀ ਸਕੂਲ ਦੀਆਂ ਡਰੈਸਾਂ ਬਣਾਉਣੀਆਂ ਲੜਕਿਆਂ ਦੀਆਂ ਤੇ ਲੜਕੀਆਂ ਦੀਆਂ, ਤੇ ਜਿਵੇਂ ਇਹ ਆਪਣੇ ਪੁਲਿਸ ਮੁਲਾਜ਼ਮ ਆ, ਉਹਨਾਂ ਦੀਆਂ ਵਰਦੀਆਂ ਵੀ ਤੁਸੀਂ ਸਟਿਚ ਕਰ ਸਕਦੇ ਹੋ। ਜੋ ਤੁਹਾਨੂੰ ਜ਼ਿਆਦਾ ਸਿਲਾਈ ਆਉਂਦੀ ਆ ਤੇ ਤੁਸੀਂ ਉਹਨਾਂ ਦੀਆਂ ਜਿਹੜੀਆਂ ਡਰੈਸਾਂ ਉਹ ਵੀ ਤੁਸੀਂ ਬਣਾ ਸਕਦੇ ਹੋ। ਇਹ ਤੁਸੀਂ ਫਾਇਦਾ ਜ਼ਰੂਰ ਉਠਾਉਣਾ, ਕਿਉਂਕਿ ਜਿਹੜੀਆਂ ਆਪਣੀਆਂ ਬੀਬੀਆਂ ਉਹਨਾਂ ਨੂੰ ਪੈਸੇ ਦੀ ਬਹੁਤ ਕਮੀ ਹੁੰਦੀ ਹੈ ਤੇ ਤੁਸੀਂ 35,000 ਤੋਂ 40,000 ਤੱਕ ਮਹੀਨਾ ਕਮਾ ਸਕਦੀਆਂ ਘਰ ਬੈਠੀਆਂ ਹੀ। ਤੇ ਇਹ ਤੁਸੀਂ ਜ਼ਰੂਰ ਫੋਰਮ ਭਰਨਾ। ਜਿਹੜੀ ਫੋਰਮ ਆ ਤੁਸੀਂ ਇਹ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਇਹ ਕਿੱਥੋਂ ਲੈਣਾ। ਤੇ ਜੇ ਮੇਰੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਨਵੀਂ ਮੈਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਇਹ ਹੁਣ ਬੀਬੀਆਂ ਵਾਸਤੇ ਜਿਹੜਾ ਕੰਮ ਹੈ ਬਹੁਤ ਹੀ ਵਧੀਆ ਜ਼ਿਆਦਾ ਕੰਮ ਆ। ਤੇ ਮੈਂ ਐਂਡ ਤੇ ਤੁਹਾਨੂੰ ਦੱਸਾਂਗੀ ਵੀ ਤੁਸੀਂ ਜਿਹੜੇ ਫੋਰਮ ਆ ਇਹ ਤੁਸੀਂ ਕਿੱਥੇ ਲੈਣੇ ਆ। ਜਿਹੜੇ ਤੁਸੀਂ ਫੋਰਮ ਆ ਇਹ ਤੁਸੀਂ ਲੈ ਸਕਦੇ ਹੋ ਜੀ, ਜਿਵੇਂ ਤੁਹਾਡੇ ਕੋਈ ਜਿੱਥੇ ਤੁਹਾਡਾ ਸ਼ਹਿਰ ਨੇੜੇ ਲੱਗਦਾ, ਉੱਥੇ ਤੁਸੀਂ ਕੈਫੇ ਦੇ ਵਿੱਚ ਲੈ ਸਕਦੇ ਆ। ਕੈਫੇ ਦੇ ਵਿੱਚ ਤੁਸੀਂ ਫੋਰਮ ਨੂੰ ਭਰ ਸਕਦੇ ਆ, ਕਿਉਂਕਿ ਜਿਹੜੇ ਫੋਰਮ ਆ ਉਹ ਕੈਫੇ ਤੋਂ ਹੀ ਭਰੇ ਜਾਂਦੇ ਆ। ਹੁਣ ਕਈ ਬੀਬੀਆਂ ਨੂੰ ਕੈਫੇ ਦਾ ਪਤਾ ਨਹੀਂ ਹੁੰਦਾ। ਕੈਫੇ ਦਾ ਮਤਲਬ ਜਿੱਥੇ ਕੰਪਿਊਟਰ ਸੈਂਟਰ ਆ, ਤੁਸੀਂ ਉੱਥੇ ਫੋਰਮ ਆਪਦੇ ਭਰ ਸਕਦੇ ਹੋ।
ਫੋਮ ਹੁਣ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ ਵੀ ਇਹ ਕਿੰਨੇ ਦਾ ਫੋਮ ਆ। ਸ਼ਾਇਦ ਇਹ ਸਸਤਾ ਹੀ ਹੋ ਸਕਦਾ, 100 ਕੁ ਰੁਪਏ ਦਾ ਹੋਊਗਾ ਜਾਂ ਇਹਦੇ ਤੋਂ ਵੱਧ ਵੀ ਹੋ ਸਕਦਾ ਜਾਂ 100 ਤੋਂ ਘੱਟ ਵੀ ਹੋ ਸਕਦਾ ਹੈ। ਅਤੇ ਤੁਸੀਂ ਜਿਹੜੇ ਫੋਮ ਭਰਨੇ ਆ, ਇਹ ਉੱਥੇ ਕੰਪਿਊਟਰ ਸੈਂਟਰ ਦੇ ਵਿੱਚ ਭਰ ਲੈਣੇ ਆ ਫੋਮ ਅਤੇ ਉੱਥੇ ਫੋਮ ਤੁਹਾਨੂੰ ਕੱਢ ਦੇਣਗੇ। ਤੁਹਾਨੂੰ ਉਹ ਸਾਰਾ ਕੁਛ ਉਹ ਕੈਫੇ ਵਾਲੇ ਜਿਹੜੇ ਕੰਪਿਊਟਰ ਸੈਂਟਰ ਵਾਲੇ ਆ, ਉਹ ਹੀ ਸਾਰਾ ਕੁਛ ਲਿਖ ਕੇ ਅਤੇ ਤੁਹਾਡਾ ਜਿਹੜਾ ਨਾਂ ਹੈ, ਪਤਾ ਹੈ, ਪਿੰਡ ਆ, ਉਹ ਸਾਰਾ ਕੁਛ ਦੱਸ ਦੇਣਗੇ। ਇਹ ਤੁਸੀਂ ਪੈਸੇ ਕਮਾ ਸਕਦੇ ਹੋ। ਇਸ ਸਕੀਮ ਦਾ ਨਾਂ ਹੈ ਜੀ ਪਹਿਲ ਸਕੀਮ। ਇਹ ਜਿਹੜੀ ਆਪਣੀ ਗੌਰਮੈਂਟ ਸਰਕਾਰ ਵੱਲੋਂ ਆਪਣੀ ਕੱਢੀ ਗਈ, ਪੰਜਾਬ ਸਰਕਾਰ ਵੱਲੋਂ, ਸੋਰੀ, ਪੰਜਾਬ ਸਰਕਾਰ ਵੱਲੋਂ ਆਪਣਾ ਇਹ ਕਾਨੂੰਨ ਕੱਢਿਆ ਗਿਆ ਕਿ ਕਿਉਂਕਿ ਸੰਗਰੂਰ ਜ਼ਿਲ੍ਹੇ ਵਿੱਚ ਇਹ ਕੰਮ ਚਲਾਇਆ ਹੋਇਆ ਅਤੇ ਹੁਣ ਆਪਣੀ ਪੰਜਾਬ ਸਰਕਾਰ ਨੇ ਆਖਿਆ ਕਿ ਇਹ ਸਾਰੇ ਜ਼ਿਲ੍ਹਿਆਂ ਵਿੱਚ ਹੀ ਇਹ ਸਕੀਮ ਚਲਾਈ ਜਾਵੇ, ਕਿਉਂਕਿ ਜਿਹੜੀਆਂ ਸਕੂਲ ਦੀਆਂ ਵਰਦੀਆਂ ਉਹ ਵੀ ਬੀਬੀਆਂ ਸਟਿਚ ਕਰ ਸਕਦੀਆਂ ਅਤੇ ਪੁਲਿਸ ਮੁਲਾਜ਼ਮਾਂ ਦੀਆਂ ਵਰਦੀਆਂ ਵੀ ਤੁਸੀਂ ਸਟਿਚ ਕਰਦੇ ਆ। ਅਤੇ ਆਪਣੇ ਘਰ ਦੀ ਜਿਵੇਂ ਆਰਥਿਕ ਹਾਲਤ ਥੋੜ੍ਹੀ ਜਿਹੀ ਖਰਾਬ ਆ ਅਤੇ ਤੁਸੀਂ ਇਹ ਪੈਸਾ ਕਮਾ ਕੇ ਆਪਦੀ ਸਥਿਤੀ ਨੂੰ ਚੰਗੀ ਕਰ ਸਕਦੇ ਆ। ਇਹ ਕੰਮ ਤੁਸੀਂ ਜ਼ਰੂਰ ਕਰਨਾ ਜੀ। ਇਹ ਫੋਮ ਆ ਜਿਹੜੇ ਤੁਸੀਂ ਆਪਣੇ ਕੰਪਿਊਟਰ ਸੈਂਟਰ ਵਿੱਚ ਜਾ ਕੇ ਤੁਸੀਂ ਇਹ ਪਹਿਲ ਸਕੀਮ ਆ ਜਿਹੜੀ ਹੈਗੀ ਆਈ ਵੀ ਤੁਸੀਂ ਇਸ ਤਰ੍ਹਾਂ ਕਹਿਣਾ ਜੀ, ਜਿਹੜੀ ਪਹਿਲ ਸਕੀਮ ਆ ਪੰਜਾਬ ਸਰਕਾਰ ਨੇ ਇਹਦੀ ਪਹਿਲ ਸਕੀਮ ਕੀਤੀ, ਉਹਦੇ 'ਚ ਅਸੀਂ ਫੋਮ ਭਰਨਾ ਅਤੇ ਉਹ ਤੁਹਾਡਾ ਫੋਮ ਭਰ ਦੇਣਗੇ। ਤੁਸੀਂ ਆਪਣਾ ਨਾਮ ਲਿਖਾ ਦੇਣਾ ਹੈ ਅਤੇ ਜੋ ਵੀ ਪਿੰਡ ਦਾ ਨਾਂ ਹੈ ਉਹ ਤੁਸੀਂ ਲਿਖਾਉਣਾ ਹੈ ਅਤੇ ਤੁਸੀਂ ਉੱਥੇ ਜਾ ਕੇ ਤੁਸੀਂ ਜਿਹੜਾ ਤੁਹਾਡੇ ਨਾਲ ਕੋਈ ਤੁਹਾਨੂੰ ਜ਼ਿਲ੍ਹਾ ਲੱਗਦਾ, ਤੁਸੀਂ ਉੱਥੇ ਜਾ ਕੇ ਇਹ ਆਪਦੇ ਤੁਸੀਂ ਫੋਮ ਭਰ ਸਕਦੇ ਆ ਅਤੇ ਇਹਦਾ ਤੁਸੀਂ ਲਾਭ ਉਠਾ ਸਕਦੇ ਆ। ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੋ ਵੀ ਮੈਂ ਵੀਡੀਓ ਨਵੀਂ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਧੰਨਵਾਦ ਜੀ।